ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਮਾਰਨਿੰਗ ਦਾ ਟਾਈਮ ਹੈ। ਸਭ ਤੋਂ ਪਹਿਲਾਂ ਆਪਾਂ ਨਹਾ ਧੋ ਕੇ ਉੱਠ ਕੇ ਕਰਾਂਗੇ ਪਾਠ। ਹਾਂਜੀ, ਜੇਕਰ ਸਾਡੇ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਦਾਂ ਲੱਗਦਾ ਸਾਡੇ ਵਲੌਗ। ਚਲੋ ਜੀ, ਕਰਦੇ ਹਾਂ ਪਾਠ ਤੇ then ਕਰਾਂਗੇ ਨਵੇਂ ਕੰਮਾਂ ਦੀ ਸ਼ੁਰੂਆਤ। ਰੋਜ਼ ਦੇ ਉਹੀ ਕੰਮ ਹੁੰਦੇ, ਨਵਾਂ ਤਾਂ ਕੋਈ ਹੁੰਦਾ ਨਹੀਂ। ਠੀਕ ਹੈ ਜੀ।
ਵਰਨ ਦਾ ਪਤਾ ਨਹੀਂ, ਪਰ ਕਾਲਾ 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 ਬੱਦਲ ਬਣਿਆ ਪਿਆ। ਵੇਖੋ ਹਵਾ ਕਿੰਨੀ, ਦਰਖਤ ਤੋਂ ਪਤਾ ਲੱਗੂ ਤੁਹਾਨੂੰ, ਮੈਂ ਜ਼ੂਮ ਕਰਕੇ ਦਿਖਾਉਂਦੀ ਹਾਂ। ਦੇਖੋ ਕਿੰਨੀ ਹਵਾ ਵਗ ਰਹੀ ਆ। ਅੱਗੇ ਪੱਖਾ ਚੱਲਦਾ ਹੁੰਦਾ ਪਸ਼ੂਆਂ ਨੂੰ, ਕਿਉਂਕਿ ਹਵਾ ਹੀ ਬਹੁਤ ਵਗ ਰਹੀ ਆ। ਉਹ ਕਾਲਾ ਕਾਲਾ ਬੱਦਲ ਚੜ੍ਹਿਆ ਪਿਆ, ਦੇਖੋ ਕੀ ਬਣਦਾ। ਪਹਿਲਾਂ ਨਹੀਂ ਕਹਿੰਦੇ ਨੇ ਹੋਣਾ ਨਹੀਂ ਗਾ। ਚਲੋ ਜੀ ਹੁਣ।
ਲਓ ਜੀ, ਇੱਥੇ ਲਾ ਰਹੀ ਸੀ ਮੈਂ ਝਾੜੂ, ਬੋਕਰ ਮਾਰ ਰਹੀ ਸੀ ਤੇ ਹਵਾ ਇੰਨੀ ਜ਼ਿਆਦਾ ਸੀਗੀ। ਫਿਰ ਮੈਂ ਪਹਿਲਾਂ ਤਾਂ ਜੇ ਸਿੱਧੀ ਲਾ ਰਹੀ ਸੀ ਤੇ ਫਿਰ ਮੈਨੂੰ ਪਤਾ ਲੱਗਾ ਹਵਾ ਕਿਹੜੀ ਸਾਈਡ ਦੀ, ਫਿਰ ਮੈਂ ਆਪੋਜ਼ਿਟ ਸਾਈਡ ਤੋਂ ਲਾਉਣ ਲੱਗ ਗਈ ਝਾੜੂ। ਤੇ ਮੈਂ ਕਿਹਾ ਚੱਲ ਦਵਾ ਦਵ ਬੋਕਰ ਮਾਰਦੇ, ਇੱਧਰ ਮੰਮੀ ਧਾਰ ਕੱਢੀ ਜਾਂਦੇ ਸੀਗੇ। ਤੇ ਕੁਛ ਤੁਹਾਨੂੰ ਪਤਾ ਮੰਮੀ ਦੀ ਢੂਹੀ ਦੁਖਦੀ ਹੈ, ਮੈਨੂੰ ਤਾਂ ਧਾਰ ਤਾਂ ਕੱਢਣੀ ਨਹੀਂ ਆਉਂਦੀ, ਸੋ ਧਾਰ ਤਾਂ ਮੰਮੀ ਕੱਢਦੇ ਨੇ। ਚਲੋ ਜੀ, ਬਸ ਆਪਾਂ ਕੰਮ ਧੰਦੇ ਨਿਬੇੜ ਲਾਂਗੇ। ਮੰਮੀ ਨੇ ਧਾਰ ਕੱਢ ਲਈ ਸੀ ਤੇ ਤੁਹਾਨੂੰ ਪਤਾ ਬੋਕਰ ਝੁੱਕ ਕੇ ਨਹੀਂ ਵੱਜਦੀ ਹੁੰਦੀ ਫਿਰ ਮੰਮੀ ਤੋਂ। ਫਿਰ ਮੈਂ ਕਿਹਾ ਚਲੋ ਕੱਚੇ ਤੇ ਵੀ ਮੈਂ ਮਾਰਦੀ ਤੇ ਉੱਧਰੋਂ ਮੈਂ ਝਾੜੂ ਲਾ ਕੇ ਦਵਾ ਦਵ ਲੈ ਆਈ ਸੀ ਕੱਪੜੇ ਕੱਢ ਕੇ ਮਸ਼ੀਨ 'ਚੋਂ। ਤੇ ਦਾਲ ਆਪਾਂ ਧਰ ਲਈ ਸੀ ਤੇ ਰੋਟੀ ਆਪਣੀ ਰਹਿੰਦੀ ਸੀ ਤੇ ਰੋਟੀ ਠਹਿਰ ਕੇ ਪਕਾ ਲਾਂਗੇ।
ਲਓ ਜੀ, ਆਪਾਂ ਆ ਗਏ ਕਮਰੇ 'ਚ। ਕੱਪੜੇ ਧੋ ਕੇ ਲਿਆਂਦੇ ਸੀ, ਮੈਂ ਕਹਿੰਦਾ ਸਟੈਂਡ 'ਤੇ ਸੁੱਕਣੇ ਪਾ ਦਿੰਦੇ ਆ, ਤੇ ਕਿਉਂਕਿ ਤੁਹਾਨੂੰ ਪਤਾ ਮੀਂਹ ਦਾ ਲੱਗਦਾ ਹੈਗਾ, ਹੋ ਸਕਦਾ ਆ ਜੇ, ਤੇ ਜੇ ਆ ਗਿਆ ਤਾਂ ਆਪਣੇ ਕੱਪੜੇ ਫਿਰ ਸਾਰੇ ਵਾਰ ਵਾਰ ਲਾਉਣੇ ਪੈਂਦੇ। ਇੱਥੇ ਪੱਖਾ ਚੱਲਦਾ ਰਹੂਗਾ, ਸੁੱਕਦੇ ਰਹਿਣਗੇ।
ਲਓ ਜੀ, ਇੱਧਰ ਮੈਂ ਆ ਗਈ ਸੀ ਕਿਚਨ 'ਚ। ਮੈਂ ਕਿਹਾ ਦਵਾ ਦਾਲ ਦੇਖ ਲਾਂ, ਦਾਲ ਬਣਾਈ ਸੀ ਤੇ ਦਾਲ ਵੇਖ ਕੇ ਤੇ ਦਵਾ ਬਣਾ ਲਾਂਗੇ ਰੋਟੀ। ਚਲੋ ਜੀ, ਮਿਲਦੇ ਨੈਕਸਟ ਕਲਿੱਪ।
ਕਣੀਆਂ ਆ ਗਈਆਂ ਨੇ, ਪਤਾ ਲੱਗੂਗਾ। ਤੇ ਵਾਹਵਾ ਚੰਗਾ ਹੋਇਆ ਨਾ ਮੈਂ ਮੀਂਹ ਅੰਦਰ ਪਾਏ ਟਾਈਮ ਸਿਰ ਕੱਪੜੇ। ਚਲੋ ਜੀ, ਸਟਾਰਟ ਹੋ ਗਿਆ ਮੀਂਹ। ਬੇਟੇ ਨੂੰ ਦੇਣੇ ਦੁੱਧ ਗਰਮ ਕਰਕੇ ਤੇ ਫਿਰ।
ਲਓ ਜੀ, ਇੱਥੇ ਵੀ ਆ ਗਿਆ ਸੀ, ਸ਼ੁਕਰ ਆ ਆਪਣੇ ਵੀ ਮੀਂਹ ਆ ਗਿਆ ਸੀ। ਤੇ ਮੈਂ ਤੁਹਾਨੂੰ ਪਤਾ ਮੇਰੀ ਰੀਝ ਸੀ ਮੀਂਹ ਦੇ ਵਿੱਚ ਨਹਾਉਣ ਦੀ, ਸੋ ਮੈਂ ਆਪਣੀ ਰੀਝ ਨੂੰ ਪੂਰਾ ਕੀਤਾ ਤੇ ਮੈਂ ਗਈ ਗੇਟ ਤੱਕ ਇੱਕ ਗੇੜਾ, ਲੰਮਾ ਗੇਟ, ਵਿਹੜਾ ਬਹੁਤ ਵੱਡਾ ਆਪਣਾ, ਲੰਮਾ ਗੇੜਾ ਲਾਇਆ। ਪਹਿਲਾਂ ਮੈਂ ਗੇੜਾ ਲਾ ਕੇ ਆ ਰਹੀ ਹਾਂ। ਮੈਂ ਕਿਹਾ ਅੱਜ ਤਾਂ ਲਓ ਫੁੱਲ ਨਜ਼ਾਰੇ। ਤੇ ਮੀਂਹ ਫੁੱਲ ਸੀਗਾ ਵਧੀਆ, ਬਾਹਲਾ ਤੇਜ਼ ਵੀ ਨਹੀਂ ਸੀ ਕਹਿ ਸਕਦੇ, ਸਲੋ ਵੀ ਨਹੀਂ ਕਹਿ ਸਕਦੇ ਸੀ। ਤੇ ਡਾਹ ਲਈ ਮੈਂ ਕੁਰਸੀ ਤੇ ਕੱਢੀ ਆਪਦੀ ਗਰਮੀ ਪੂਰੀ। ਤਾਂ ਸਿਰ ਸੁਰ ਮੈਂ ਕਿਹਾ ਖਬਰੇ ਸਿਰ ਸੁਰ ਦੁਖਣਾ ਹਟ ਜਾਊ, ਤਾਂ ਕਹਿੰਦੇ ਹੁੰਦੇ ਮੀਂਹ ਦੀਆਂ ਕਣੀਆਂ ਪੈਣ ਨਾਲ ਜ਼ਿਆਦਾ ਦੁਖਦਾ ਹੁੰਦਾ ਸਿਰ। ਮੈਂ ਕਿਹਾ ਇਹ ਵੀ ਵਹਿਮ ਉਲਟ ਹੋ ਜੇ ਖਬਰੇ ਕਿਤੇ ਗੱਲ। ਤੇ ਮੈਂ ਕਿਹਾ ਚਲੋ ਗਰਮੀ ਦੂਰ ਕਰੀਏ, ਨਾਲੇ ਰੀਝ ਪੁਗਾਉਣੀ ਸੀ ਨਹਾਉਣ ਦੀ, ਕਾਫੀ ਸਾਲ ਹੋ ਗਏ ਨਹਾਤੇ ਨਹੀਂ ਸੀ ਮੀਂਹ ਦੇ ਵਿੱਚ।
ਤੇ ਇੱਥੇ ਮੈਂ ਬੈਠ ਕੇ ਨਜ਼ਾਰੇ ਲੈ ਰਹੀ ਸੀ ਤੇ ਜਪਜੋਤ ਨੂੰ ਆਏ ਸੀ, ਮੰਮਾ ਬਾਹਰ ਬੈਠੀ ਨੇ ਮਜ਼ੇ ਲਈ ਜਾਂਦੀ ਆ, ਉਹ ਅੰਦਰ ਰੋ ਰਿਹਾ ਸੀਗਾ। ਤੇ ਆਪਾਂ ਫੁੱਲ ਇੰਜੋਏ ਕੀਤਾ ਉਹਦਾ ਰੇਨ ਨੂੰ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਟਾਈਮ ਹੋ ਗਿਆ ਪੌਣੇ ਅੱਠ ਵਜੇ ਦਾ ਤੇ ਮੀਂਹ ਇੱਕ ਵਾਰੀ ਪੈਣ ਤੋਂ ਬਾਅਦ ਦੁਬਾਰਾ ਸਟਾਰਟ ਹੋ ਗਿਆ, ਦੂਜੀ ਵਾਰ ਫੇਰ ਸਟਾਰਟ ਹੋ ਗਿਆ। ਪਹਿਲਾਂ ਵੀ ਬਹੁਤ ਪਿਆ ਤੇ ਹੁਣ ਦੁਬਾਰਾ ਸਟਾਰਟ ਹੋ ਗਿਆ। ਮੈਂ ਤਾਂ ਨਹਾ ਲਈ ਸੀ ਮੀਂਹ ਦੇ ਵਿੱਚ, ਤੁਹਾਨੂੰ ਦੱਸਿਆ ਮੈਂ ਤਾਂ ਬ੍ਰੇਕਫਾਸਟ ਰੈਡੀ ਕਰਕੇ ਨਾ ਤੇ ਮੈਂ ਜੋਤ ਨੂੰ ਪਾਪਾ ਨਾਲ ਨਵਾ ਲਿਆ ਸੀ ਅੱਜ, ਰੈਡੀ ਕਰਤਾ, ਪੂਰਾ ਕਰਤਾ। ਤੇ ਹੁਣ ਮੈਂ ਸੋਚਿਆ ਮੈਂ ਵੀ ਅੱਜ ਦੁਬਾਰਾ ਨਹਾ ਕੇ ਆਉਂਦੀ। ਸਿਰ 'ਚ ਤੁਹਾਨੂੰ ਪਤਾ ਕਣੀਆਂ ਪੈ ਜਾਣ ਨਾ ਤੇ ਵਾਲ ਹੋਰ ਹੀ ਹੋ ਜਾਂਦੇ ਆ। ਤੇ ਹੁਣ ਮੈਂ ਭੱਜ ਕੇ ਜਾ ਕੇ ਨਾ ਨਹਾ ਕੇ ਆਉਂਦੀ ਹੈ ਤਾਂ ਮੈਨੂੰ ਲੱਗਦਾ ਅੱਜ ਵੀਰਵਾਰ ਸ਼ਾਇਦ। ਚਲੋ ਕੋਈ ਨਾ, ਨਹਾ ਕੇ ਆਉਂਦੇ ਹੈਗੇ ਸਿਰ ਪਿੰਡੇ। ਤੇ ਮੀਂਹ ਦੁਬਾਰਾ ਸਟਾਰਟ ਹੋ ਗਿਆ ਤੇ ਉਹਦੇ ਬਾਅਦ ਦੇਖਦੇ ਆਪਾਂ ਰੈਡੀ ਵੀ ਹੋਣਾ ਫਿਰ। ਵਾਰੀ ਮੀਂਹ ਹਟ ਕੇ ਜਿਹੜਾ ਦੁਬਾਰਾ ਦੁਬਾਰਾ ਪਈ, ਜਿਵੇਂ ਉਹ ਕਹਿੰਦੇ ਸਾਉਣ ਦੀ ਝੜੀ, ਸੋ ਹੋ ਸਕਦਾ ਜੇ ਸਾਉਣ ਦੀ ਝੜੀ ਲੱਗੇ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਆ ਕੇ। ਕਿਣ ਮਿੰਟ ਚੱਲ ਰਹੀ ਆ। ਉੱਪਰ ਆ ਪੋਹੇ ਦਾ ਬ੍ਰੇਕਫਾਸਟ ਜਪਜੋਤ ਤੇ ਮੈਂ, ਜਪਜੋਤ ਆ ਬੇਟਾ ਬੈਠਾ, ਨਾਲ ਨਾਲ ਇਹਨੂੰ ਖਵਾ ਰਹੀ ਹਾਂ ਤੇ ਨਾਲ ਨਾਲ ਆਪ ਖਾ ਰਹੀ ਹਾਂ। ਦੋਨੇ ਜਣੇ ਬ੍ਰੇਕਫਾਸਟ ਕਰ ਲਈਏ ਅਸੀਂ, ਉਸ ਤੋਂ ਬਾਅਦ ਰੈਡੀ ਹੁਣ ਆਪਾਂ। ਚਲੋ ਜੀ, ਮਿਲਦੇ ਆਪਾਂ ਬ੍ਰੇਕਫਾਸਟ ਕਰਕੇ ਤੁਹਾਨੂੰ। ਟਾਈਮ ਹੋ ਗਿਆ ਪੌਣੇ ਦਸ ਵਜੇ ਦਾ ਤੇ ਮੀਂਹ ਆਪਣੇ ਪੈ ਰਿਹਾ ਛੇ ਵਜੇ ਤੋਂ ਕਰੀਬ ਪੈ ਰਿਹਾ, ਛੇ ਵਜੇ ਦੇ ਕਰੀਬ, ਤੇ ਚਾਰ ਘੰਟੇ ਹੋ ਚੱਲੇ ਆ, ਲਗਾਤਾਰ ਹੀ ਪੈ ਰਿਹਾ ਸਮਝ ਲਓ। ਮਾੜਾ ਜਿਹਾ ਵਿੱਚੋਂ ਸਟਾਪ ਹੋਇਆ ਸੀ ਤੇ ਠੰਡ ਕਰ ਦੂਗਾ ਹੁਣ, ਸ਼ੁਕਰ। ਝੜੀ ਨਹੀਂ ਜਿਹਨੂੰ ਕਹਿੰਦੇ ਝੜੀ, ਉਸ ਟਾਈਪ ਅੱਜ ਲੱਗੀ ਹੈ ਜਿਵੇਂ ਕਹਿ ਵੀ ਆਪਾਂ, ਬਾਹਲਾ ਤੇਜ਼ ਨਹੀਂ, ਬਾਹਲਾ ਹੌਲੀ ਨਹੀਂ। ਆਪਾਂ ਹੁੰਦੇ ਰੈਡੀ ਕਿਉਂਕਿ ਹਸਬੈਂਡ ਗਏ ਸੀ ਇੱਕ ਵਾਰ ਨਾ ਅਟੈਂਡੈਂਸ ਵਗੈਰਾ ਲਾਉਣ ਗਏ ਸੀ ਆਪਣੀ ਜੋਬ 'ਤੇ, ਤੇ ਹੁਣ ਉਹ ਆ ਰਹੇ ਨੇ। ਜਪਜੋਤ ਨਾਲ ਹੀ ਗਿਆ ਸੀ, ਡੈਡੀ ਵੀ ਨਾਲ ਗਏ ਸੀ। ਤੇ ਹੁਣ ਬਸ ਮੈਂ ਕੱਪੜੇ ਪਾਣੇ, ਮੈਂ ਕੱਪੜੇ ਪਾ ਕੇ ਤੇ ਰੈਡੀ ਹੁੰਦੀ ਉਹਨਾਂ ਦੇ ਆਉਣ ਤੋਂ ਪਹਿਲਾਂ, ਫਿਰ ਉਹ ਤੋਂ ਬਾਅਦ ਜਪਜੋਤ ਦੇ ਕੱਪੜੇ ਪਾਵਾਂਗੇ ਤੇ ਜਾਵਾਂਗੇ। ਮੌਸਮ ਬਹੁਤ ਹੀ ਜ਼ਿਆਦਾ ਵਧੀਆ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਰੈਡੀ ਸ਼ੈਡੀ ਹੋ ਕੇ। ਲਓ ਜੀ, ਆਪਾਂ ਹੋ ਗਏ ਸੀ ਰੈਡੀ। ਜਪਜੋਤ, ਜਪਜੋਤ ਸਤਿ ਸ਼੍ਰੀ ਅਕਾਲ ਕਰ ਦਿਓ ਬੇਟਾ। ਸਤਿ ਸ਼੍ਰੀ ਅਕਾਲ। ਪਹਿਲਾਂ ਇਹਨੂੰ ਥੱਲੇ ਰੱਖੋ, ਇਹਨੂੰ ਥੱਲੇ ਰੱਖ ਦਿਓ। ਹਾਂ, ਤੇ ਸਤਿ ਸ਼੍ਰੀ ਅਕਾਲ ਕਰੋ ਬੇਟਾ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ? ਇਹਨਾਂ ਨੂੰ ਪੁੱਛੋ, ਫਰੈਂਡਸ ਨੂੰ ਪੁੱਛੋ ਕਿਵੇਂ ਹੋ ਤੁਸੀਂ। ਆਹ ਕੀ ਨਿਊ ਪਾਇਆ ਕਹਿੰਦਾ। ਅੱਜ ਨਾ ਥੋੜਾ ਮੌਸਮ ਤੁਹਾਨੂੰ ਦੱਸਿਆ ਮੀਂਹ ਪੈ ਰਿਹਾ ਸੀ ਤੇ ਮੈਂ ਚਲੋ ਮੈਂ ਕਿਹਾ ਊਂ ਤਾਂ ਆਪਾਂ ਕੱਪੜੇ ਤੇ ਪਾਉਂਦੇ ਨਹੀਂ ਜੀਨ ਵਗੈਰਾ, ਸੋ ਸੌਫਟ ਹੀ ਹੈ ਕੱਪੜੇ ਤੇ ਪਾਏ, ਤਾਂ ਤੁਹਾਨੂੰ ਕਹਿ ਰਿਹਾ ਕਿ ਅੱਜ ਮੈਂ ਆਹ ਕੱਪੜੇ ਪਾਏ ਆ। ਦਿਖਾਓ ਕਹਿੰਦੇ ਕੱਪੜੇ ਤੇ ਦਿਖਾਓ ਕਿਹੜੇ ਪਾਏ ਤੁਸੀਂ, ਚੰਗੀ ਤਰ੍ਹਾਂ ਦਿਖਾਓ ਕੀ ਪਾਇਆ। ਕੀ ਇਹ ਕੀ ਆ? ਪੈਂਟ। ਇਹ ਕੀ ਆ? ਪੈਂਟ। ਤੇ ਇਹ ਕੀ ਆ? ਸ਼ਰਟ। ਕੀ ਹੈ? Pant shirt. ਬੋਲ ਕੇ ਦੱਸੋ ਕੀ ਪਾਇਆ ਤੁਸੀਂ। ਇਹ ਮੰਮਾ ਨੇ ਸੂਟ ਪਾਇਆ। ਕਹਿੰਦਾ ਮੰਮਾ ਨੇ ਕੀ ਪਾਇਆ? ਦਾਦੂ ਨੇ ਪਾਇਆ ਕੁੜਤਾ ਪਜਾਮਾ। ਕਾਕਾ ਤਿਆਰ ਹੋ ਕੇ ਨਾ ਕਦੇ ਮੀਂਹ ਤੇ ਜਾਂਦਾ, ਬਾਹਰ ਪਈ ਜਾਂਦਾ ਮੀਂਹ। ਦੇਖੋ ਕਿੰਨਾ ਮੀਂਹ ਪਈ ਜਾਂਦਾ ਬਾਹਰ ਤਾਂ, ਛਰਾਟੇਦਾਰ ਫੁੱਲ ਮੀਂਹ ਪਈ ਜਾਂਦਾ। ਇੱਧਰੋਂ ਵਿਖਾਉਂਦੇ ਤੁਹਾਨੂੰ, ਇੱਧਰੋਂ ਬਹੁਤ ਖੁੱਲ੍ਹਾ। ਦੇਖੋ ਕਿੰਨਾ ਮੀਂਹ ਪਈ ਜਾਂਦਾ।
ਤੇ ਜਪਜੋਤ ਕਰ ਰਿਹਾ ਇਹ ਪੂਰੀਆਂ ਫੁੱਲ ਸ਼ਰਾਰਤਾਂ। ਦੇਖੋ ਆ ਆ ਗਿਆ, ਦਿਖਦਾ ਹੀ ਨਹੀਂਗਾ, ਟਿਕਾ ਨਹੀਂ ਹੈਗਾ ਤੈਨੂੰ।
ਛਤਰੀ ਗੰਦੀ ਹੋ ਜੂ ਬੇਟਾ।
ਅੰਬਰੇਲਾ ਕਾ ਹੋ ਜੂ ਗੰਦੀ। ਚੱਕੋ ਚੱਕੋ ਚੱਕੋ। ਤਿਆਰ ਹੋ ਗਿਆ ਤੇ ਮੀਂਹ ਮਾੜਾ ਜਿਹਾ ਹਟਦਾ ਚੱਲਦੇ ਤੇ ਮੀਂਹ ਤਾਂ ਹਟਣ ਦਾ ਨਾਂ ਹੀ ਲੈਂਦੇ। ਤੁਰਦੇ ਆ, ਚਾਹ ਪਾਣੀ ਪੀਂਦੇ, ਚਾਹ ਪੀਂਦੇ। ਜਦ ਦੇਖੋ, ਪਾਣੀ ਪੀਂਦੇ ਹੋ ਕਿ ਚਾਹ ਪੀਂਦੇ ਹੋ? ਚਾਹ ਪੀਂਦੇ। ਕਿਵੇਂ ਪੀਂਦੇ ਹੁੰਦੇ ਚਾਹ ਤੁਸੀਂ? ਟਾਈਮ ਹੋ ਗਿਆ ਦਸ ਵੱਜ ਕੇ ਚੁਰੰਜਾ ਮਿੰਟ।
ਬਾਏ।
ਤੇ ਬਟ ਜਿਹੜਾ ਮੀਂਹ ਆ ਉਹ ਮੁੱਕਣ ਦਾ ਨਾਂ ਨਹੀਂ ਲੈ ਰਿਹਾ, ਮਤਲਬ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ ਸੀ। ਫਿਰ ਆਪਾਂ ਸੋਚਿਆ ਕਿ ਉਹਨਾਂ ਨੂੰ ਥੋੜੇ ਜਿਹੜਾ ਮੀਂਹ ਚੱਲ ਰਿਹਾ ਵੈਸੇ ਤਾਂ, ਤੇ ਮੀਂਹ ਦੇ ਵਿੱਚ ਹੀ ਜਾਣ ਦਾ ਫੈਸਲਾ। ਲਓ ਜੀ, ਆਪਾਂ ਤੁਹਾਨੂੰ ਦੱਸਿਆ, ਬਾਏ ਬੇਟਾ, ਸਤਿ ਸ਼੍ਰੀ ਅਕਾਲ ਕਰਦੇ ਹੁੰਦੇ, ਬਾਏ ਨਹੀਂ ਕਰਦੇ, ਸਤਿ ਸ਼੍ਰੀ ਅਕਾਲ। ਲਓ ਜੀ, ਤੁਹਾਨੂੰ ਦੱਸਿਆ ਆਪਾਂ ਰੈਡੀ ਹੋ ਗਏ ਸੀ ਤੇ ਆਪਾਂ ਹੁਣ ਚੱਲ ਪਿਆ ਘਰੋਂ। ਤੇ ਟਾਈਮ ਹੋ ਗਿਆ ਸੀ ਦਸ ਵੱਜ ਕੇ ਛਪੰਜਾ ਮਿੰਟ ਦਾ ਤੇ ਜਿਹੜਾ ਮੀਂਹ ਆ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ ਸੀ। ਤੇ ਤੁਹਾਨੂੰ ਦੱਸਣਾ ਭੁੱਲ ਗਈ, ਕੱਲ ਇਹਨਾਂ ਨੇ ਤਾਂ ਵਾਈਟ ਕੁੜਤਾ ਪਜਾਮਾ ਪਾਉਣਾ ਸੀ ਨਾ, ਤੇ ਕੁੜਤਾ ਪਜਾਮਾ ਉਵੇਂ ਹੀ ਪਿਆ ਰਹਿ ਗਿਆ ਕਿਉਂਕਿ ਰੇਨ ਵਾਲਾ ਮੌਸਮ ਹੈਗਾ, ਸੋ ਆਪਣੇ ਜਿਹੜੇ ਵਾਈਟ ਕੱਪੜੇ ਆ ਤਾਂ ਉਹ ਖਰਾਬ ਹੋ ਜਾਣਗੇ। ਜੀਨ ਵਗੈਰਾ ਇਹ ਕਹਿੰਦੇ ਆਪਾਂ ਨਹੀਂ ਵੇਅਰ ਕਰਨੀ ਹਨਾ। ਤੇ ਚਲੋ ਜੀ, ਫਿਰ ਇਹ ਕਹਿੰਦੇ ਮੈਨੂੰ ਤਾਂ ਜਿਹੜੀ ਚੀਜ਼ 'ਚ ਮੈਂ ਕੰਫਰਟੇਬਲ ਮੈਂ ਤਾਂ ਉਹੀ ਪਾ ਲੈਂਦਾ। ਇਹਨੇ ਤਾਂ ਲੋਅਰ ਟੀ-ਸ਼ਰਟ ਲਾਈਕ ਕੀਤਾ। ਤੇ ਲਓ ਜੀ, ਮੈਂ ਕਿਹਾ ਚਲੋ ਦੋ ਮਿੰਟ ਕਰ ਲਈਏ ਗੱਲਾਂ ਬਾਤਾਂ ਜਾਂਦੇ ਹੋਏ। ਤੇ ਮੌਸਮ ਆਪਣਾ ਜਿਹੜਾ ਪਿੰਡ ਦਾ, ਇੱਥੇ ਤਾਂ ਮੀਂਹ ਪੈ ਹੀ ਰਿਹਾ ਤੇ ਗਾਂਹ ਦਾ ਮੌਸਮ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ ਜਾਂਦੀ। ਬਾਕੀ ਜਿਵੇਂ ਜਿਵੇਂ ਆਪਾਂ ਪਹੁੰਚਾਂਗੇ ਤੁਹਾਨੂੰ ਦੱਸਦਾ ਕਿੱਥੇ ਮੀਂਹ ਪੈ ਰਿਹਾ, ਕਿੱਥੇ ਨਹੀਂ ਪੈ ਰਿਹਾ, ਇਹ ਵੀ ਨਾਲ ਦੱਸਾਂਗੇ ਤੁਹਾਨੂੰ। ਤੇ ਬਾਕੀ ਜੇ ਆਪਾਂ ਨੂੰ ਤਾਂ ਗਿਆਰਾਂ ਵੱਜ ਗਏ, ਦੋ ਘੰਟੇ ਜਾਣ ਤੇ ਲੱਗਣਗੇ ਤੇ ਤੇ ਸ਼ਾਮ ਨੂੰ ਆਪਾਂ ਮੁੜ ਕੇ ਵੀ ਆਉਣਾ ਹੈ ਘਰੇ। ਤੇ ਟਿਊਸ਼ਨ ਦੀ ਆਪਾਂ ਹੌਲੀਡੇ ਕਰਤੀ ਆ ਕਿਉਂਕਿ ਅੱਜ ਆਪਣੇ ਤੋਂ ਨਹੀਂ ਪੜਾਇਆ ਜਾਣਾ। ਤੇ ਆ ਬੈਠਾ ਜਪਜੋਤ ਸਿੰਘ ਬਰਾੜ। ਜੀ ਆਪਾਂ ਕਿੱਥੇ ਜਾ ਰਹੇ ਹਾਂ ਉਹ ਤੁਹਾਨੂੰ ਪਤਾ ਪਤਾ ਲੱਗੂਗਾ ਨੈਕਸਟ ਆਹ ਵਾਲਾ ਵਲੌਗ ਜਿਹੜਾ ਕੱਲ ਨੂੰ ਆਊਗਾ। ਸੋ ਆਪਾਂ ਨੂੰ ਕੱਲ ਨੂੰ ਤੁਹਾਨੂੰ ਵਲੌਗ ਦੇ ਵਿੱਚ ਪਤਾ ਲੱਗੂਗਾ ਆਪਾਂ ਕਿੱਥੇ ਜਾ ਰਹੇ ਹਾਂ ਤੇ ਕੀ ਕਰਨ ਜਾ ਰਹੇ ਹਾਂ ਨਾ, ਸਾਰਾ ਪਤਾ ਲੱਗ ਜੂਗਾ। ਸ਼ਰਾਰਤੀ ਕਾਕੇ ਦੀ ਸ਼ਰਾਰਤਾਂ ਕਰੋ। ਪਾਣੀ ਦੇਖੋ ਕਿੰਨਾ ਕਿੰਨਾ ਮੀਂਹ ਪਿਆ, ਭਰੇ ਆ ਪਈਆਂ। ਔਰ ਸੜਕ ਤੇ ਟੋਆ, ਇੱਥੇ ਟੋਆ, ਉਹ ਬਾਈਕ ਜਾ ਰਹੀ ਹੈ ਨਾ ਤੇ ਉਹ ਵਿੱਚ ਟੋਏ ਦੇ ਵਿੱਚ ਵੱਜੀ, ਸੜਕ ਟੁੱਟੀ ਹੈ ਨਾ। ਇੱਥੋਂ ਹਿਸਾਬ ਲਾ ਲਓ ਤੁਸੀਂ ਕਿੰਨਾ ਮੀਂਹ ਪਿਆ। ਲਓ ਚੈੱਕ ਕਰੋ ਮੀਂਹ, ਮੀਂਹ ਹਜੇ ਵੀ ਆਪਣੇ ਪੈ ਹੀ ਰਿਹਾ। ਅੱਜ ਹੁਣ ਮੀਂਹ ਦਾ ਸੰਕੇਤ ਸਮਝ ਨਹੀਂ ਆਉਂਦਾ ਪਿਆ ਕੀ ਆ, ਅਦਰਵਾਈਜ਼ ਮੀਂਹ ਜਿਹੜਾ ਵਧੀਆ ਬੰਬ ਕੱਢੀ ਜਾਂਦਾ ਪੂਰੀ। ਦੇਖੋ ਮੀਂਹ ਕਿੰਨਾ ਕਿੰਨਾ ਪਾਣੀ ਦੇਖੋ ਪਹਿਲਾਂ ਤੁਸੀਂ। ਆਏ ਨਾ ਇੱਕ ਤਾਂ ਐਂ ਡਰ ਲੱਗਦਾ ਪਾਣੀ, ਪਤਾ ਨਹੀਂ ਨਾ ਹੁੰਦਾ ਆਪਾਂ ਨੂੰ ਟੋਏ ਵਗੈਰਾ ਦਾ ਕਿੱਥੇ ਆ, ਭਰੀਆਂ ਪਈਆਂ ਸੜਕਾਂ।
ਚਲੋ ਜੀ, ਮੇਨ ਰੋਡ ਜੀ ਤੇ ਚੜ੍ਹ ਚੱਲੇ ਆ ਹੁਣ, ਠੀਕ ਹੈ। ਆ ਪਿੰਡਾਂ ਵਾਲੀਆਂ ਸੜਕਾਂ ਜੀਆਂ ਦਾ ਤਾਂ ਟੋਇਆਂ ਦਾ ਕੋਈ ਭੇਦ ਨਹੀਂ ਨਾ ਹੁੰਦਾ, ਕਿੱਥੇ ਕਿੱਥੇ ਗੈਪ ਪੱਟੇ ਹੁੰਦੇ ਆ ਜਾਂ ਕਿਵੇਂ। ਮੇਨ ਰੋਡ ਤੇ ਚਲੋ ਕੋਈ ਟੈਨਸ਼ਨ ਨਹੀਂ ਆਪਾਂ ਨੂੰ। ਚਲੋ ਜੀ, ਚੱਲਦੇ ਆ, ਸਫ਼ਰ ਤੈਅ ਕਰਦੇ ਆ ਆਪਾਂ ਆਪਦਾ। ਕਣੀਆਂ ਪੈ ਰਹੀਆਂ ਨੇ, ਆਵਾਜ਼ ਆ ਰਹੀ ਹੋਣੀ ਤੁਹਾਨੂੰ। ਲਓ ਜੀ, ਆਹ ਹੈਗਾ ਬਾਬਾ ਫਰੀਦ ਇੰਸਟੀਚਿਊਟ ਜਿਹੜੀ ਬਠਿੰਡਾ ਹੈ, ਉਹ ਪਿੱਛੇ ਸੀ ਉਹਦੀ ਬਿਲਡਿੰਗ। ਆਪਾਂ ਪਹਿਲਾਂ ਬੇਟਾ ਸੁੱਤਾ ਪਿਆ ਨਾ ਝੋਲੀ ਦੇ ਵਿੱਚ, ਨੇੜੇ ਜਦੋਂ ਆ ਗਏ ਮੈਨੂੰ ਉਦੋਂ ਪਤਾ ਲੱਗਾ ਮੈਂ ਤਾਂ। ਲਓ ਜੀ, ਕੀ ਸੀ ਮੈਨੂੰ ਵੀ ਨੀ- ਮੀਂਹ ਤਾਂ ਹਟਣ ਦਾ ਨਾਂ ਨਹੀਂ ਲੈ ਰਿਹਾ ਕਿਉਂਕਿ ਮੀਂਹ ਪੈ ਹੀ ਰਿਹਾ। ਅਕੋਰਡਿੰਗ ਟੂ ਮੀ ਸਾਰੇ ਪਾਸੇ ਹੀ ਮੀਂਹ ਅੱਜ ਹੈਗਾ। ਤੇ ਬੇਟਾ ਆਪਣਾ ਸੌ ਗਿਆ ਸੀ। ਲਓ ਜੀ, ਸੁੱਤਾ ਪਿਆ ਜੱਬ ਜੋਤਾ। ਚਲੋ ਕੰਬਲ ਦੇਤਾ ਸੀ, ਮੈਂ ਕਹਿੰਦਾ ਏਸੀ ਚੱਲਦਾ, ਮੌਸਮ ਠੰਡਾ ਹੈਗਾ। ਤੇ ਇਹਨੂੰ ਚੱਲ ਮੈਂ ਕਿਹਾ ਇਹਦੀ ਨੀਂਦ ਪੂਰੀ ਹੋ ਜਾਊ ਹਨਾ, ਦੋ ਘੰਟੇ ਜਿਹੜਾ ਇਹ ਵੀ ਐਸੇ ਟਾਈਮ ਹੀ ਸੌਂਦਾ ਘਰੇ। ਚਲੋ ਇਹਦੀ ਨੀਂਦ ਪੂਰੀ ਹੋ ਜੂ, ਜਾ ਕੇ ਆਪਦਾ ਪਲੇ ਵਗੈਰਾ ਕਰ ਦੂਗਾ, ਔਖਾ ਨਹੀਂ ਹੁੰਦਾ ਬੱਚਾ। ਬੱਚੇ ਦੇ ਇੱਕ ਖਾਣ ਪੀਣ, ਸੋਣਾ ਵਗੈਰਾ ਇਹ ਸਾਰਾ ਆਪ ਨੂੰ ਪ੍ਰੋਪਰ ਉਸੇ ਅਕੋਰਡਿੰਗ ਹੀ ਰੱਖਣਾ ਚਾਹੀਦਾ, ਜਿਵੇਂ ਆਪਾਂ ਘਰ ਵਗੈਰਾ ਰੱਖਦੇ ਹਾਂ। ਆਪਾਂ ਨੂੰ ਬਾਹਰ ਅੰਦਰ ਵੀ ਉਸੇ ਤਰ੍ਹਾਂ ਰਹਿਣਾ ਚਾਹੀਦਾ। ਆਪਾਂ ਨੂੰ ਬੱਚੇ ਦੇ ਖਾਣ ਪੀਣ ਤੇ ਸੌਣ ਵਗੈਰਾ ਦਾ ਟਾਈਮ ਨੂੰ ਉਸੇ ਤਰ੍ਹਾਂ ਫਿਕਸ ਰੱਖਣਾ ਚਾਹੀਦਾ। ਜਦੋਂ ਆਪਾਂ ਕਿਤੇ ਬਾਹਰ ਜਾਂਦੇ ਆ ਤੇ ਬੱਚੇ ਦਾ ਰੂਟੀਨ ਚੇਂਜ ਕਰਦੇ ਆ ਨਾ, ਖਾਣ ਪੀਣ ਚੇਂਜ ਕਰਤਾ ਤੇ ਸੋਣਾ ਪੈਣਾ ਸਿਸਟਮ, ਫਿਰ ਉਹ ਜਦੋਂ ਘਰੇ ਵਾਪਸ ਆਉਂਦੇ ਤਾਂ ਸਾਰਾ ਜਿਹੜਾ ਰੂਟੀਨ ਆਦਾ ਖਰਾਬ ਹੋ ਜਾਂਦਾ ਬੱਚੇ ਦਾ। ਸੋ ਮੈਂ ਆਪਾਂ ਤਾਂ ਇੱਦਾਂ ਹੀ ਕਰਦੇ ਹੁੰਦੇ ਆ ਕਿ ਆਪਦੇ ਉਸੇ ਅਕੋਰਡਿੰਗ ਸਵਾਉਣਾ, ਉਸੇ ਅਕੋਰਡਿੰਗ ਖਵਾਉਣਾ ਪੈਣਾ, ਫਿਰ ਆ ਕੇ ਆਪ ਤੰਗ ਹੋਈ ਜਾਣਾ। ਇਹ ਤੋਂ ਚੰਗਾ ਬੱਚੇ ਨੂੰ ਪਹਿਲਾਂ ਹੀ ਆਪਾਂ ਪ੍ਰੋਪਰ ਉਸ ਟਾਈਮ ਦੇ ਅਕੋਰਡਿੰਗ ਸਵਾ ਖਵਾ ਪਿਆ ਲਈਏ ਆਪਾਂ। ਚਲੋ ਜੀ, ਬਸ ਮੀਂਹ ਤਾਂ ਆਪਾਂ ਨੂੰ ਪੈ ਰਿਹਾ ਤੇ ਆਪਣਾ ਸਫ਼ਰ ਥੋੜਾ ਹੀ ਰਹਿ ਗਿਆ, ਕੋਈ ਬਹੁਤਾ ਨਹੀਂ ਰਹਿ ਗਿਆ ਹੁਣ। ਤੇ ਬੇਟਾ ਆਪਾਂ ਝੋਲੀ 'ਚ ਹੀ ਸਵਾ ਲਿਆ ਸੀਗਾ। ਆ ਵੇਖੋ, ਪਤਾ ਨਹੀਂ ਕੀ ਚੀਜ਼ ਹੈ, ਇਹ ਮਾਤਾ ਤੇ ਜਾਂਦੇ ਆ ਇਹ ਚੀਜ਼ਾਂ ਚੱਕ ਕੇ ਨਾ ਤੁਰੇ ਜਾਂਦੇ ਆ ਲੋਕ ਬਹੁਤ।
ਮਾਤਾ ਦਾ ਕੋਈ ਚੜਾ ਚੜਾਵਾ ਹੋਊਗਾ।
ਚੜਾਵਾ ਚੜੂਵਾ ਹੀ ਹੋਊਗਾ ਤਾਂ
ਐ ਨਹੀਂ ਪਤਾ ਪਰਮਾਤਮਾ ਦਾ ਕੋਈ ਬਾਬੇ ਦਾ।
ਪਤਾ ਜਾਂ ਨਹੀਂਗਾ ਸਾਨੂੰ ਆਪ ਨੂੰ ਖੁਦ। ਤੇ ਬਹੁਤ ਲੋਕ ਜਾ ਰਹੇ ਆ ਏਦਾਂ, ਮਤਲਬ ਚੀਜ਼ ਚੱਕ ਕੇ ਨਾ ਮੋਢਿਆਂ ਤੇ ਐਂ ਕਰਕੇ। ਕਈ ਤਾਂ ਬਹੁਤ ਵੱਡੇ ਨੇ, ਇਹ ਮੰਦਿਰ ਜੇ ਟਾਈਪ ਬਣੇ ਹੋਏ ਆ, ਦੋ ਸੋਟੇ ਲੱਗੇ, ਬਹੁਤ ਸੋਹਣੇ ਤਿਆਰ ਕੀਤੇ ਹੋਏ ਤੇ ਸਾਰੇ ਰਾਹ ਹੀ ਇਹ ਆ।
ਆਹ ਗੱਡੀਆਂ ਗੁੱਡੀਆਂ ਇਹਨਾਂ ਦੀਆਂ ਹੀ ਖੜੀਆਂ ਸਾਰੀਆਂ ਆਹ।
ਹਾਂ, ਗੱਡੀਆਂ ਵੀ ਇਹਨਾਂ ਦੇ ਨਾਲ ਹੈਗੀਆਂ, ਮੰਨ ਕੇ ਚੱਲੋ ਕੈਂਟਰ ਵੀ ਆ, ਸੰਗਤ ਵੀ ਬਹੁਤ ਇਹਨਾਂ ਦੇ ਨਾਲ। ਇਹ ਨਹੀਂ ਪਤਾ ਹੁਣ ਚੱਲੇ ਕਿੱਥੇ। ਬਹੁਤ ਮਤਲਬ ਬਠਿੰਡੇ ਤੋਂ ਹੀ ਸਟਾਰਟ ਹੋ ਗਏ ਸੀ ਆਪਣੇ ਨਾਲ ਹਨਾ, ਬੱਲੂਆਣੇ ਤੋਂ ਉਰਾ, ਬੱਲੂਆਣੇ ਤੋਂ ਉਰਾ ਹੀ ਸਟਾਰਟ ਹੋ ਗਏ ਸੀਗੇ। ਤੇ ਮੀਂਹ ਇੱਧਰ ਜ਼ਿਆਦਾ ਮੈਨੂੰ ਲੱਗਦਾ ਫੁੱਲ ਆ, ਜਿਵੇਂ ਜਿਵੇਂ ਆਪਾਂ ਆਪਦੀ ਡੈਸਟੀਨੇਸ਼ਨ ਵੱਲ ਜਾ ਰਹੇ ਆ, ਜ਼ਿਆਦਾ ਮੀਂਹ ਇੱਧਰ ਆ ਮੈਨੂੰ ਲੱਗਦਾ। ਆਪਣੇ ਉੱਧਰ ਬੰਦ ਹੋ ਰਿਹਾ ਸੀ ਜਿਵੇਂ, ਇੱਧਰ ਜ਼ਿਆਦਾ ਹੈ।
ਲਓ ਜੀ, ਮੀਂਹ ਤਾਂ ਆਪਾਂ ਨੂੰ ਸਾਰੇ ਰਾਹ ਹੀ ਅੱਜ ਪੈਂਦੇ ਰਹੇ ਆ ਤੇ ਆਪਾਂ ਆਪਦੇ ਡੈਸਟੀਨੇਸ਼ਨ ਤੇ ਪਹੁੰਚਣ ਵਾਲੇ ਆ। ਆਪਾਂ ਜਿੱਥੇ ਜਾਣਾ ਆਪਾਂ ਪਹੁੰਚ ਰਹੇ ਆ। ਜਣਾ ਜਾਣਾ ਵੀ ਅੱਜ ਆਪਣਾ ਜ਼ਰੂਰੀ ਸੀ, ਅਦਰਵਾਈਜ਼ ਜੇ ਕਿਤੇ ਵੈਸੇ ਜਾਣਾ ਹੁੰਦਾ ਨਾ ਆਪਾਂ, ਤੇ ਆਪਾਂ ਸਕਿਪ ਕਰ ਸਕਦੇ ਸੀ, ਕਿਉਂਕਿ ਰੇਨ ਦੇ ਵਿੱਚ ਬਾਹਰ ਨਿਕਲਣਾ ਹੁੰਦਾ ਤਾਂ ਰਿਸਕੀ ਹੈ। ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਸਹੀ ਸਲਾਮਤ ਵਧੀਆ ਪਹੁੰਚ ਗਏ ਆ, ਕਿਉਂਕਿ ਤੁਰੇ ਹੀ ਫਿਰਦੇ ਆ ਲੋਕ ਤਾਂ ਮੀਂਹ ਦੇ। ਬਾਕੀ ਆਪਾਂ ਸਲੋ ਹੌਲੀ ਹੌਲੀ ਚਲਾ ਕੇ ਲੈ ਕੇ ਆਏ ਆ ਗੱਡੀ, ਤੇ ਬਾਕੀ ਹਰੇਕ ਨੂੰ ਹੀ ਬੱਚਾ ਨਾਲ ਹੁੰਦਾ, ਗੱਡੀ ਹੌਲੀ ਚਲਾਉਣੀ ਚਾਹੀਦੀ ਹਮੇਸ਼ਾ। ਆਹ ਵਾਲੇ ਸੀ ਜੀ, ਉਹ ਲਿਖਿਆ ਹੋਇਆ ਨਾ ਕਿ ਮਾਤਾ ਕੋਈ ਮਹਾਕਾਲ, ਪੜ੍ਹਿਆ ਨਹੀਂ ਮੈਂ ਚੰਗੀ ਤਰ੍ਹਾਂ, ਇਧਰੋਂ ਓਕੇ ਮੇਰੇ ਵੱਲੋਂ। ਚਲੋ ਜੀ ਚਲੋ। ਕਿੰਨਾ ਕਲੀਅਰ ਕਲੀਅਰ ਲੱਗੀ ਜਾਂਦਾ, ਸਾਫ ਸਾਫ। ਰੋਲਾ ਕਿਹੜਾ ਇੱਕ ਆ ਇੱਥੇ, ਮਤਲਬ ਥੋੜਾ ਚਿਰ ਹੋਇਆ ਪਏ ਨੂੰ। ਆਪਣੇ ਜਦੋਂ ਦਾ ਪਿਆ ਉਦੋਂ ਉਦੋਂ ਇੱਧਰ ਮੌਸਮ ਬੋਰ ਬਣਿਆ ਹੋਇਆ ਸੀ। ਮੰਮੀ ਦੱਸਦੇ ਸੀ ਕਿ ਜਦੋਂ ਆਪਣੇ ਉੱਧਰ ਪਿੰਡ ਮੀਂਹ ਪਈ ਜਾਂਦਾ ਸੀ ਨਾ, ਤੇ ਇੱਥੇ ਮੌਸਮ ਬਣਿਆ ਹੋਇਆ ਸੀ, ਤੇ ਹੁਣ ਇੱਥੇ ਫਿਰ ਪੈਣਾ ਹੀ ਆ ਮੀਂਹ ਨੇ ਤਾਂ ਆਪਦਾ। ਵੇ ਮੁੰਡਾ ਕਿਵੇਂ ਆਹ ਛਾਲਾਂ ਮਾਰਦਾ ਜਾਂਦਾ ਪਾਣੀ ਦੇ ਵਿੱਚ, ਵੇਖੋ ਕਿੰਨਾ ਪਾਣੀ ਆ।
ਦੇਖੋ ਕੀ ਕਰੇ ਵਿਚਾਰਾ। ਕਦੇ ਖਸਮ ਨੂੰ ਖਾਣੀ
ਪਰ ਨੀਵੀਂ ਥਾਂ ਤੇ ਤਾਂ ਪਾਣੀ ਖੜਦਾ ਹੀ ਆ। ਇੱਧਰ ਵੀ ਹੈਗਾ ਪਾਣੀ, ਵੇਖੋ ਇੱਧਰ ਤਾਂ ਹੈਗਾ ਹੀ ਹੈਗਾ। ਚੈੱਕ ਕਰੋ ਪਾਣੀ। ਅੱਜ ਤਾਂ ਨਜ਼ਾਰੇ ਲਿਆ ਤੇ ਰੱਬ ਨੇ। ਕੋਈ ਐ ਨਹੀਂ ਕਹਿ ਸਕਦਾ ਕਿ ਗਰਮੀ ਹੈ ਗਰਮੀ ਹੈ। ਇੱਕ ਵਾਰ ਤਾਂ ਐਂ ਕਹੂਗਾ ਰੱਬ ਮੈਂ ਤਾਂ ਤੁਹਾਡੀ ਗਰਮੀ ਕੱਢਤੀ ਆ। ਹੁਣ ਵੀ ਜੇ ਤੁਸੀਂ ਕਹੋ ਗਰਮੀ ਗਰਮੀ, ਫਿਰ ਬਸ ਆ। ਵੇਖੋ ਕਿੰਨਾ ਪਾਣੀ ਭਰਿਆ ਪਿਆ। ਚਲ ਮੈਂ ਨਹੀਂ, ਦੋ ਤਿੰਨ ਦਿਨ ਤਾਂ ਠੰਡਕ, ਦੋ ਕੁ ਦਿਨ ਤਾਂ ਠੰਡਕ ਰਹੂਗੀ ਨਾ, ਬੋਲਦੇ ਨਹੀਂ,
ਹਾਂ, ਇਹ ਤਾਂ ਰੋ
ਦੋ ਕੁ ਦਿਨ ਤਾਂ ਮੌਸਮ ਦਾ ਫਰਕ ਲੱਗੂਗਾ ਆਪਾਂ ਨੂੰ। ਪਾਣੀ ਬਹੁਤ ਖੜਾ ਇੱਥੇ ਵੀ।
ਧਰਤੀ ਦੇ ਪਾਣੀ ਕੱਢਦੀ ਗਰਮੈਸ਼।
ਗਰਮੈਸ਼, ਸਹੀ ਗੱਲ, ਗਰਮੈਸ਼ ਬਹੁਤ ਸੀ ਧਰਤੀ ਦੇ ਵਿੱਚ, ਉਹ ਨਿਕਲ ਜੂਗੀ ਹਨਾ। ਦੋ ਕੁ ਦਿਨ ਦਾ ਜਿਹੜਾ ਮੌਸਮ ਆ ਵਧੀਆ ਠੰਡਾ ਬਣਿਆ ਰਹੂਗਾ। ਪਾਣੀ ਬਹੁਤ ਖੜਾ ਹੋਈ ਇੱਥੇ।
ਇੱਥੇ ਵਾਲਾ ਕਰਦਾ ਪਾਣੀ।
ਇੱਧਰ ਵੇਖੋ ਪਾਣੀ ਕਿੰਨਾ ਖੜਿਆ, ਸੜਕਾਂ ਨੀਵੀਆਂ ਹੋ ਜਾਂਦੀਆਂ।
ਦੇਖ ਇੱਧਰ ਆਹ ਰੋਡ ਤੇ ਪਾਣੀ ਟੱਪਦਾ ਨਹੀਂ ਕਦੇ।
ਇਹ ਤਾਂ ਹੁਣ ਹੀ ਹੋਣ ਲੱਗਾ, ਪਹਿਲਾਂ ਤਾਂ ਕੋਈ ਇਹਨਾਂ ਸੜਕਾਂ ਦੇ ਉੱਤੇ ਪਾਣੀ ਹੁੰਦਾ ਨਹੀਂ ਸੀ, ਉੱਚੀਆਂ ਸੀ ਸੜਕਾਂ। ਹੁਣ ਜਿਵੇਂ ਜਿਵੇਂ ਕਹਿ ਦਈਏ ਮਕਾਨ ਨਵੇਂ ਬਣਦੇ ਰਹਿੰਦੇ ਆ ਤੇ ਗਲੀਆਂ ਨੀਵੀਆਂ ਹੋਈ ਜਾਂਦੀ, ਉਸੇ ਤਰ੍ਹਾਂ ਦੁਕਾਨਾਂ ਦੁਕੂਨਾਂ ਨਵੀਆਂ ਪੈ ਗਈਆਂ ਸਾਰੀਆਂ ਨਾ। ਆ ਵੇਖੋ ਕਿੰਨਾ ਪਾਣੀ, ਸੜਕ ਭਰੀ ਪਈ ਆ। ਤੇ ਫਿਰ ਉਹ ਇਹ ਜਦੋਂ ਬਈ ਮੈਂ ਤੁਹਾਨੂੰ ਦੱਸਾਂ, ਮੈਂ ਤਾਂ ਆਪਦੇ ਹੁੰਦਿਆਂ ਨਹੀਂ ਦੇਖਿਆ ਤੇ ਪਾਣੀ ਆਹ ਸੜਕਾਂ ਦੇ ਉੱਤੇ ਹੁਣ ਹੀ ਹੋਣ ਲੱਗਾ ਪਾਣੀ ਇਹਨਾਂ ਤੇ। ਵੇਖੋ ਕਿਵੇਂ ਕਾਰਾਂ ਛਲ ਛਲ ਕਰਦੀਆਂ ਆਉਂਦੀਆਂ,
ਆਹ ਭਰਿਆ ਪਿਆ ਜਾ।
ਭਰਿਆ ਪਿਆ ਜਮਾਂ ਰੋਡ, ਮੇਨ ਰੋਡ ਤੇ ਭਰੀ ਪਈ ਆ।
ਚਲੋ ਉਧਰ ਉੱਚਾ, ਇੱਧਰ ਨੂੰ ਨਿਮਾਣ ਆ ਗਈ ਸੜਕ ਦੇ ਨਾਲ ਮੈਨੂੰ ਲੱਗਦਾ ਪਾਣੀ।
ਹਾਂ ਹਾਂ, ਆਹ ਦੁਕਾਨਾਂ ਦੇਖੋ ਕਿੰਨੀਆਂ ਉੱਚੀਆਂ ਬਣ ਗਈਆਂ। ਜਿਵੇਂ ਆਹ ਦੁਕਾਨਾਂ ਸਾਰੀਆਂ ਵੇਖੋ, ਮੀਂਹ ਮੈਨੂੰ ਲੱਗਦਾ ਇੱਥੇ ਜ਼ਿਆਦਾ ਪੈ ਗਿਆ ਹਨਾ, ਇੱਥੇ ਜ਼ਿਆਦਾ ਪਿਆ ਮੈਨੂੰ ਲੱਗਦਾ ਆਪਣੇ ਨਾਲੋਂ।
ਦੇਖ, ਉਹ ਗੱਡੀ ਡੁੱਬੀ ਜਾਂਦੀ।
ਵੇਖੋ ਵੇਖੋ, ਗੱਡੀ ਜਮਾਂ ਡੁੱਬਦੀ ਪਈ। ਚੈੱਕ ਕਰੋ ਪਾਣੀ, ਸਾਫ਼ ਨਹੀਂ ਦਿੰਦਾ ਇੱਥੇ ਤਾਂ, ਸਾਫ਼ ਦਿੰਦਾ, ਜਮਾਂ ਭਰਿਆ ਗਿਆ ਪਾਣੀ ਇੱਥੇ, ਮੀਂਹ ਜ਼ਿਆਦਾ ਬਈ। ਟਰੱਕ ਵੀ ਵੇਖ ਲਓ, ਟਾਇਰ ਡੁੱਬਦੇ ਜਾਂਦੇ, ਕਣੀਆਂ ਜ਼ਿਆਦਾ ਨਾ, ਦਿੰਦਾ ਨਹੀਂ ਇੱਧਰ।